ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰੇ ਆਪਣੇ ਚੇਰੇ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਬਿਨਾਂ ਭਾਗਾਂ ਤੋਂ ਸਤ ਸੰਗਤ ਦੀਆਂ ਘੜੀਆਂ ਨਹੀਂ ਪ੍ਰਾਪਤ ਹੁੰਦੀਆਂ। ਮਹਾਨ ਕਿਰਪਾ ਹੋਈ ਆ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਮੁਖਾਰਬਿੰਦ ਚੋਂ ਉਚਾਰਨ ਕੀਤੀ ਹੋਈ ਗੁਰਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਕਥਾ ਵਿਚਾਰ ਪੰਦਰਾਂ ਪੌੜੀਆਂ ਤੱਕ, ਚੌਦਾਂ ਪੌੜੀਆਂ ਤੱਕ ਆਪ ਸਮੂਹ ਸੰਗਤਾਂ ਨੇ ਸਰਵਣ ਕੀਤੀ। ਅੱਜ ਪੰਦਰਵੀਂ ਅਸ਼ਟਪਦੀ ਸ਼ੁਰੂ ਹੋਵੇਗੀ। ਪਹਿਲਾਂ ਸ਼ਲੋਕ, ਫਿਰ ਪੌੜੀ ਦਰ ਪੌੜੀ ਕਥਾ ਵਿਚਾਰ ਹੋਵੇਗੀ। ਅੱਜ ਸ਼ਲੋਕ ਇੱਕ ਪੌੜੀ ਦੀ ਕਥਾ ਆਪ ਸਮੂਹ ਸੰਗਤਾਂ ਨੇ ਸਰਵਣ ਕਰਨੀ ਆ। ਸਭ ਤੋਂ ਪਹਿਲਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਅਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਬੜੇ ਅਦਬ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਪੰਦਰਵੀਂ ਅਸ਼ਟਪਦੀ ਤੋਂ ਪਹਿਲਾਂ ਸ਼ਲੋਕ, ਫਿਰ ਇੱਕ ਪੌੜੀ ਦੀ ਕਥਾ ਵਿਚਾਰ ਆਪਾਂ ਨੇ ਸਰਵਣ ਕਰਨੀ ਹੈ। ਸਤਿਗੁਰ ਕੀ ਫਰਮਾ ਰਹੇ ਨੇ, ਸਰਵਣ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨ ਹਾਰ, ਜਾ ਕੈ ਸਿਮਰਨ ਉਧਰੀਐ ਨਾਨਕ ਤਿਸ ਬਲਿਹਾਰ। ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨ ਹਾਰ। ਮਹਾਰਾਜ ਫਰਮਾਉਂਦੇ ਹਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਸਰਬ ਕਲਾ ਭਰਪੂਰ, ਸਾਰੀਆਂ ਕਲਾ ਸ਼ਕਤੀਆਂ ਭਾਵ ਗੁਣਾਂ ਨਾਲ ਲਬਾ ਲਬ ਭਰਿਆ ਹੋਇਆ ਪਰਮੇਸ਼ਰ ਅਕਾਲ ਪੁਰਖ ਹੈ। ਬਿਰਥਾ ਜਾਣਨ ਹਾਰ, ਮਹਾਰਾਜ ਬਿਰਥਾ ਭਾਵ ਸਾਰਿਆਂ ਦੀਆਂ ਪੀੜਾਂ ਨੂੰ ਜਾਣਨ ਵਾਲਾ ਹੈ। ਜਾ ਕੈ ਸਿਮਰਨ ਉਧਰੀਐ, ਮਹਾਰਾਜ ਕਹਿੰਦੇ ਨੇ ਜਿਹਦੇ ਸਿਮਰਨ ਕਰਨ ਦੇ ਨਾਲ, ਉਸ ਅਕਾਲ ਪੁਰਖ ਦਾ ਸਿਮਰਨ ਕਰਨ ਦੇ ਨਾਲ ਉਧਰੀਦਾ ਹੈ, ਤਰੀਦਾ ਹੈ। ਨਾਨਕ ਤਿਸ ਬਲਿਹਾਰ। ਅਸੀਂ ਵੀ ਕਹਿੰਦੇ ਉਸ ਅਕਾਲ ਪੁਰਖ ਪਰਮੇਸ਼ਰ ਤੋਂ ਕੁਰਬਾਨ ਜਾਂਦੇ ਹਾਂ, ਬਲਿਹਾਰੇ ਜਾਂਦੇ ਹਾਂ। ਤੇ ਜਿਹੜੇ ਪਰਮੇਸ਼ਰ ਅਕਾਲ ਪੁਰਖ ਦਾ ਸਿਮਰਨ ਕਰਕੇ ਇੱਥੋਂ ਕਾਲ ਯੁੱਗ ਵਿੱਚੋਂ ਤਰ ਗਏ ਨੇ, ਭਾਵ ਕਿ ਉਸ ਪਰਮੇਸ਼ਰ ਅਕਾਲ ਪੁਰਖ ਦੇ ਚਰਨਾਂ 'ਚ ਜਾ ਬਿਰਾਜੇ ਨੇ, ਮਹਾਰਾਜ ਉਹਨਾਂ ਤੋਂ ਵੀ ਅਸੀਂ ਕੁਰਬਾਨ ਬਲਿਹਾਰੇ ਜਾਂਦੇ ਹਾਂ। ਅਸ਼ਟਪਦੀ ਟੋਟੇ ਗਾਂਢਨ ਹਰ ਗੋਪਾਲ। ਮਹਾਰਾਜ ਕਹਿੰਦੇ ਹਨ ਕਿ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਸਾਰਿਆਂ ਦੀਆਂ ਟੁੱਟੀਆਂ ਗੰਢਣ ਵਾਲਾ ਹੈ। ਜੇ ਕੋ ਗੁਰ ਤੇ ਵੇਮੁਖ ਹੋਵੇ ਬਿਨ ਸਤਿਗੁਰ ਮੁਕਤ ਨਾ ਪਾਵੇ, ਫਿਰ ਮੁਕਤ ਨਾ ਪਾਵੇ ਲਾਗ ਚਰਨੀ ਸਤਿਗੁਰਾਂ ਦੇ ਚਰਨੀ ਲੱਗ ਕੇ ਫਿਰ ਮੁਕਤੀ ਪਾਉਂਦਾ, ਜੇ ਬੇਮੁਖ ਹੋ ਜਾਏ ਫਿਰ ਮੁਕਤੀ ਨਹੀਂ ਪਾ ਸਕਦਾ। ਤੇ ਮਹਾਰਾਜ ਟੁੱਟੀਆਂ ਨੂੰ ਗੰਢਣ ਵਾਲੇ ਨੇ। ਮਹਾਰਾਜ ਕਿਰਪਾ ਕਰਦੇ ਨੇ ਕਿ ਟੁੱਟੀ ਬਾਸ ਕਿਉ ਪਖਿਆਨ ਸੋ ਬੈਠ ਕੇ ਐਸੇ ਹੀ ਐਸੇ ਸੋ ਬੈਸ ਬਤਾਇਓ, ਸਾਚ ਕਹੂੰ ਸੁਨ ਲਿਓ ਸਵੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮਹਾਰਾਜ ਨਾਲ ਪ੍ਰੇਮ ਦੀਆਂ ਡੋਰਾਂ ਪਾਉਣੀਆਂ ਪੈਣੀਆਂ ਨੇ। ਪ੍ਰੇਮ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਜਿਹੜੇ ਕਿ ਸਾਡੀਆਂ ਟੁੱਟੀਆਂ ਨੂੰ ਗੰਢਦੇ ਨੇ, ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਜੇ ਅਸੀਂ ਸੇਵਾ ਕਰਾਂਗੇ, ਗੁਰਬਾਣੀ ਪੜ੍ਹਾਂਗੇ, ਸੁਣਾਂਗੇ, ਮਹਾਰਾਜ ਨਾਲ ਪ੍ਰੇਮ ਕਰਾਂਗੇ ਤੇ ਫਿਰ ਮਹਾਰਾਜ ਸਾਡੀਆਂ ਟੁੱਟੀਆਂ ਗੰਢ ਲੈਣਗੇ। ਤੇ ਸਤਿਗੁਰੂ ਜੀ ਅੱਗੇ ਫਰਮਾਉਂਦੇ ਹਨ ਕਿ ਟੂਟੀ ਗੰਢਨ ਹਰ ਗੋਪਾਲ ਸਰਬ ਜੀਆ ਆਪੇ ਪ੍ਰਤਪਾਲ, ਸਾਰਿਆਂ ਜੀਵਾਂ ਦੀਆਂ ਆਪ ਪਰਮੇਸ਼ਰ ਪ੍ਰਤਪਾਲ ਪਾਲਣਾ ਕਰਨ ਵਾਲਾ ਹੈ। ਸਗਲ ਕੀ ਚਿੰਤਾ ਜਿਸ ਮਨ ਮਾਹੇ, ਅਕੋਸ ਅਕਾਲ ਪੁਰਖ ਪਰਮੇਸ਼ਰ ਨੂੰ ਸਾਰੇ ਜਿਹੜੀ ਧਰਤੀ ਸਾਜੀ ਆ, ਧਰਤੀ ਉੱਤੇ ਜਿੰਨੇ ਜੀਵ ਜੰਤੂ ਆ, ਜਿਵੇਂ ਮਨੁੱਖ ਨੇ, ਹੋਰ ਚੁਰਾਸੀ ਲੱਖ ਜੂਨੇ, ਮਹਾਰਾਜ ਨੂੰ ਸਾਰਿਆਂ ਦੀ ਚਿੰਤਾ ਹੈ ਵੀ ਕਿਸ ਕਿਸ ਨੂੰ ਕਿਵੇਂ ਕਿਵੇਂ ਰੋਜੀ ਦੇਣੀ ਆ। ਜਿਵੇਂ ਮਹਾਰਾਜ ਕਹਿੰਦੇ ਨੇ ਚਿੰਤਾ ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੈ, ਜਲ ਮੈਂ ਜੰਤੁ ਉਪਾਇਨ ਤਿਨਾ ਵੀ ਰੋਜੀ ਦੇ। ਮਹਾਰਾਜ ਨੇ ਜਲ ਦੇ ਵਿੱਚ ਜਿਹੜੇ ਜੰਤ ਆ ਉਹਨਾਂ ਨੂੰ ਵੀ ਰੋਜੀ, ਜੀਵ ਜੰਤੂ ਨੇ ਰੋਜੀ ਪਹੁੰਚਾਉਂਦੇ ਨੇ। ਇਸ ਕਰਕੇ ਮਹਾਰਾਜ ਅਕਾਲ ਪੁਰਖ ਨੂੰ ਸਗਲ ਕੀ ਚਿੰਤਾ ਜਿਸ ਮਨ ਮਾਹਿ, ਸਾਰਿਆਂ ਦੀ ਚਿੰਤਾ ਆਪਣੇ ਮਨ ਦੇ ਵਿੱਚ ਹੈ। ਤਿਸ ਤੇ ਬਿਰਥਾ ਕੋਈ ਨਾਹੀ, ਉਸ ਹਰੀ ਵਾਹਿਗੁਰੂ ਤੋਂ ਕੋਈ ਵੀ ਬਿਰਥਾ ਖਾਲੀ ਨਹੀਂ ਰਹਿੰਦਾ। ਰੇ ਮਨ ਮੇਰੇ ਸਦਾ ਹਰਿ ਜਾਪ, ਹੇ ਮੇਰੇ ਮਨਾ ਸਦਾ ਹਮੇਸ਼ਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਜਾਪ ਕਰ, ਜਿਹੜਾ ਸਾਰਿਆਂ ਨੂੰ ਰੋਜੀ ਦੇ ਰਿਹਾ, ਜਿਸ ਨੂੰ ਸਾਰਿਆਂ ਦੀ ਚਿੰਤਾ ਹੈ। ਅਬਿਨਾਸੀ ਪ੍ਰਭ ਆਪੇ ਆਪ, ਮਹਾਰਾਜ ਕਹਿੰਦੇ ਨੇ ਅਬਿਨਾਸੀ, ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਅਬਿਨਾਸੀ ਨਾਸ ਰਹਿਤ ਸੁਤੰਤਰ ਹੈ। ਆਪਨ ਕੀਆ ਕਛੂ ਨਾ ਹੋਏ, ਆਪਣਾ ਕੀਆ ਆਪਣਾ ਕੁਝ ਵੀ ਕੀਤਾ ਨਹੀਂ ਹੁੰਦਾ। ਜੇ ਅਸੀਂ ਚਾਹੀਏ ਵੀ ਉਹ ਕੰਮ ਕਰ ਲਈਏ, ਕੋਈ ਵੀ ਕੰਮ ਕਰਨ ਲਈ ਤੁਰੀਏ, ਤਾਂ ਮਹਾਰਾਜ ਕਹਿੰਦੇ ਤੁਸੀਂ ਆਪ ਨਹੀਂ ਕਰ ਰਹੇ ਤੇ ਨਾ ਤੁਹਾਡੇ ਕੋਲ ਹੋਣਾ ਹੀ ਹੈ। ਜੇ ਚਾਹੋ ਕਿ ਅਸੀਂ ਪਰਮੇਸ਼ਰ ਨਾਲ ਬੜਾ ਪ੍ਰੇਮ ਕਰਨਾ ਚਾਹੀਏ, ਸੇਵਾ ਕਰੀਏ, ਪਰ ਕੀਤੀ ਨਹੀਂ ਜਾਂਦੀ। ਇਹ ਚਾਹੀਏ ਕਿ ਪਰਮੇਸ਼ਰ ਅਕਾਲ ਪੁਰਖ ਦੀ ਬਾਣੀ ਨੂੰ ਪੜ੍ਹੀਏ, ਪਰ ਪੜ੍ਹੀ ਨਹੀਂ ਜਾਂਦੀ। ਇਹ ਮਹਾਰਾਜ ਅੱਗੇ ਬੇਨਤੀ ਕਰਨੀ ਪੈਣੀ, ਅਰਦਾਸ ਕਰਨੀ ਪੈਣੀ, ਮਹਾਰਾਜ ਜੀ ਕਿਰਪਾ ਕਰੋ, ਸਾਡੇ ਕੋਲੋਂ ਸੇਵਾ ਕਰੋ। ਮਹਾਰਾਜ ਜੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪਣੀ ਬਾਣੀ ਪੜ੍ਹਨ ਦਾ ਬਲ ਉਦਮ ਬਖਸ਼ਿਸ਼ ਕਰੋ। ਫਿਰ ਬਾਣੀ ਪੜ੍ਹੀ ਜਾਣੀ ਆ, ਫਿਰ ਇਤਿਹਾਸ ਦੀਆਂ ਕਿਤਾਬਾਂ ਪੜ੍ਹੀਆਂ ਜਾਣੀਆਂ, ਜੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਕਿਰਪਾ ਕਰੇ। ਕਿਉਂਕਿ ਆਪਨ ਕੀਆ ਕੁਛ ਨਾ ਹੈ, ਜੇ ਆਪਣੇ ਹੰਕਾਰ ਦੇ ਵਿੱਚ ਕੁਝ ਵੀ ਕਰਾਂਗੇ ਤੇ ਕੁਝ ਵੀ ਨਹੀਂ ਹੋਣਾ। ਇਹ ਪਰਮੇਸ਼ਰ ਅਕਾਲ ਪੁਰਖ ਦੀ ਕਿਰਪਾ ਹੈ ਤੇ ਕਰ ਰਹੇ ਹਾਂ। ਜੇ ਸੋ ਪ੍ਰਾਨੀ ਲੋਚੈ ਕੋਏ, ਮਹਾਰਾਜ ਕਿਰਪਾ ਕਰਦੇ ਹਨ ਕਿ ਆਪਨ ਕੀਆ ਕੁਛ ਨਾ ਹੋਏ, ਆਪਣਾ ਕੀਤਾ ਤਾਂ ਕੁਝ ਵੀ ਨਹੀਂ ਹੁੰਦਾ। ਜੇ ਸੋ ਪ੍ਰਾਨੀ ਲੋਚੇ ਕੋਏ, ਜੀਵ ਸੌ ਭਾਵੇਂ ਸੈਂਕੜੇ ਵਾਰ ਵੀ ਲੋਚੇ, ਇੱਛਾ ਕਰੇ ਤਾਂ ਵੀ ਪ੍ਰਭੂ ਦੀ ਸਹਾਇਤਾ ਤੋਂ ਬਿਨਾਂ ਕੋਈ ਕਾਰਜ ਨਹੀਂ ਹੁੰਦਾ।
ਤਿਸ ਬਿਨਾ ਤਿਸ ਬਿਨ ਨਾਹੀ ਤੇਰੇ ਕਿਛ ਕਾਮ। ਤੇ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਉਸ ਹਰੀ ਵਾਹਿਗੁਰੂ ਤੋਂ ਬਿਨ ਬਗੈਰ ਵੀ ਤੇਰੇ ਕਿਛ ਕਾਮ, ਵੀ ਤੇਰੇ ਕੁਝ ਵੀ ਕੰਮ ਕੰਮ ਨਹੀਂ ਆਉਣਾ। ਗਤ ਨਾਨਕ ਜਪ ਏਕ ਹਰ ਨਾਮ। ਗਤ ਦਾ ਅਰਥ ਹੈ ਕਿ ਮੁਕਤੀ। ਤੇ ਮਹਾਰਾਜ ਫਰਮਾਉਂਦੇ ਹਨ ਕਿ ਹਰੀ ਵਾਹਿਗੁਰੂ ਦੇ ਨਾਮ ਨੂੰ ਜਪ ਕੇ ਹੀ ਤੇਰੀ ਗਤ ਮੁਕਤੀ ਹੋਣੀ ਹੈ, ਫਿਰ ਹੀ ਤੂੰ ਪਰਮੇਸ਼ਰ ਅਕਾਲ ਪੁਰਖ ਦੇ ਚਰਨਾਂ ਵਿੱਚ ਜੁੜੇਗਾ, ਨਹੀਂ ਤਾਂ ਚੁਰਾਸੀ ਲੱਖ ਦੇ ਗੇੜ ਵਿੱਚ ਫਿਰ ਪੈ ਜਾਵੇਂਗਾ। ਕਈ ਕੋਟ ਭਏ ਕੀਟ ਪਤੰਗਾ। ਇਸ ਕਰਕੇ ਫਿਰ ਕਰੋੜਾਂ ਹੀ ਕਈ ਕੀੜੇ ਪਤੰਗੇ ਤੁਰੇ ਫਿਰਦੇ ਨੇ, ਡੱਡੀਆਂ ਮੱਛੀਆਂ ਤੁਰੀਆਂ ਫਿਰਦੇ ਨੇ, ਪਸ਼ੂ ਤੁਰੇ ਫਿਰਦੇ ਨੇ, ਜਿਵੇਂ ਬਲਦ ਤੁਰੇ ਫਿਰਦੇ ਨੇ, ਕਿੰਨਾ ਭਾਰ ਢੋਂਦੇ ਨੇ। ਕਈ ਵੇਲੇ ਉਹਨਾਂ ਨੂੰ ਮਾਲਕ ਇੱਦਾਂ ਦਾ ਮਿਲ ਜਾਂਦਾ ਆ ਕਿ ਮਾਰ ਮਾਰ ਕੇ ਸ਼ਮਕਾ ਤੇ ਖੱਲ ਉਧੇੜ ਦਿੰਦੇ ਨੇ ਤੇ ਨਾ ਰੋਟੀ ਦਿੰਦੇ ਨੇ, ਪੱਠੇ ਵੀ ਨਹੀਂ ਪਾਉਂਦੇ। ਇਸ ਕਰਕੇ ਮਹਾਰਾਜ ਇਹਨਾਂ ਜੂਨਾਂ ਤੋਂ ਬਚਣ ਕਰਕੇ ਉਸ ਪਰਮੇਸ਼ਰ ਅਕਾਲ ਪੁਰਖ ਨੂੰ ਗਤ ਨਾਨਕ ਜਪ ਏਕ ਹਰਿ ਨਾਮ, ਉਸ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਜਪਣਾ ਕਰ। ਚੁਰਾਸੀ ਲੱਖ ਦਾ ਗੇੜ ਕੱਟ ਕੇ ਮਨੁੱਖਾ ਜਨਮ ਬੜੀ ਮੁਸ਼ਕਲਾਂ ਨਾਲ ਪ੍ਰਾਪਤ ਹੋਇਆ ਹੈ। ਸੋ ਆਪ ਸਮੂਹ ਸੰਗਤਾਂ ਨੇ ਹੀ ਪੰਦਰਵੀਂ ਅਸ਼ਟਪਦੀ ਦੀ ਸ- ਅੱਜ ਸ਼ੁਰੂ ਹੋਈ ਆ ਸ਼ਲੋਕ ਤੇ ਇੱਕ ਪੌੜੀ ਸਰਵਣ ਕੀਤੀ ਆ। ਇਸੇ ਤਰ੍ਹਾਂ ਕੱਲ੍ਹ ਨੂੰ ਦੂਸਰੀ ਪੌੜੀ, ਪੌੜੀ ਦਰ ਪੌੜੀ ਕਰਕੇ ਸੰਪੂਰਨ ਕਥਾ ਵਿਚਾਰਾ ਆਪ ਸਮੂਹ ਸੰਗਤਾਂ ਨੇ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰਨਾ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਤੋਂ ਉਸ ਅਕਾਲ ਪੁਰਖ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ। ਆਓ ਆਖਰੀਆਂ ਪੰਕਤੀਆਂ ਦੇ ਜਾਪ ਕਰਕੇ ਸਮਾਪਤੀ ਕਰਦੇ ਹਾਂ। ਆਪਨ ਕੀਆ ਕਛੂ ਨਾ ਹੋਏ, ਜੇ ਸੋ ਪ੍ਰਾਨੀ ਲੋਚੈ ਕੋਏ। ਤਿਸ ਬਿਨ ਨਾਹੀ ਤੇਰਾ ਕਿਛ ਕਾਮ, ਗਤ ਨਾਨਕ ਜਪ ਏਕ ਹਰਿ ਨਾਮ। ਤਿਸ ਬਿਨ ਨਾਹੀ ਤੇਰਾ ਕਿਛ ਕਾਮ, ਗਤ ਨਾਨਕ ਜਪ ਏਕ ਹਰਿ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।